ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਪੈਂਤੀ ਗਾਵਾਂ ਵਿਕਾਊ, ਪੈਂਤੀ ਗਾਵਾਂ ਵੀਰੇ ਵਿਕਾਊ। ਜਰਸੀ HF Sahiwal, ਕਾਫੀ ਕ੍ਰਾਸ, ਐਰਸਰ ਗਰਲੈਂਡੋ ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਪੈਂਤੀ ਗਾਵਾਂ ਵਿਕਾਊ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਜੀ। ਵੱਡਾ ਸੀਨੀਵਾਲ ਹੈਗਾ ਆਪਣਾ ਵੀਰੇ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ ਦੋ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ, ਬਾਹਠ ਅੱਠ ਸੌ ਸੱਤ ਵੀਰੇ ਤੇਰਾਂ ਨੌਂ ਸੌ ਚੌਂਤੀ। ਹਾਂਜੀ ਵੀਰ ਜੀ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਉਹਨੂੰ ਆਪਣੀ ਵੀਰ ਨੂੰ ਲੋਕੇਸ਼ਨ ਆਟੋਮੈਟਿਕ ਆ ਜੂਗੀ। ਉਹ ਲੋਕੇਸ਼ਨ ਲਾ ਕੇ ਆਊਗੀ, ਵੀਰ ਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ ਲੋਕੇਸ਼ਨ। ਜਿਹੜੇ ਵੀਰੇ ਪੈਂਤੀ ਨਗ ਆਗੇ ਕਰਮ ਵਾਲੀਆਂ ਦੇ ਵਿੱਚ ਵੀਰੇ, ਫਾਰਮ ਵਾਲੀਆਂ ਬੱਸੀਆਂ ਬਹੁਤ ਚੰਗੀਆਂ, ਖੀਰੀ ਬੱਸੀ ਲੈਣੀਆਂ, ਦੋ ਦੰਦ, ਚਾਰ ਦੰਦ ਵੀਰੇ, ਸੂਈਆਂ ਸਵਾਈਆਂ ਵਹਿੜਾਂ ਹੈਗੀਆਂ ਤਕਰੀਬਨ ਇਹਦੇ ਵਿੱਚ ਦਸ ਗਿਆਰਾਂ ਨਗ ਵੀਰੇ। ਬਾਕੀ ਦੂਜਾ ਮਾਲ ਦੋ ਚਾਰ ਦਿਨ ਦੇ ਵਿੱਚ ਸੂਣ ਵਾਲਾ ਹੈਗਾ ਵੀਰ ਜੀ। ਪੈਂਤੀ ਨਗ ਆ ਵੀਰੇ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ। ਇਹ ਇਹਦੀ ਵੀਰੇ ਤਰੀਕ ਨੋਟ ਕਰ ਲਓ। ਜਿਹੜਾ ਵੀਰੇ ਆਪਾਂ ਮਾਲ ਵੇਚਣਾਗੇ, ਇਹਦੀ ਤਰੀਕ ਨੋਟ ਕਰ ਲਓ। ਤੇ ਇਹ ਆਪਾਂ ਵੀਰੇ ਜਿਹੜੀ ਵੀਡੀਓ ਬਣਾਉਣੇ ਅੱਜ ਯਾਨੀ ਚੌਵੀ ਤਰੀਕ ਹੈਗੀ ਆ, ਇਹ ਆਪਾਂ ਵੀਰੇ ਪੱਚੀ ਤਰੀਕ, ਪੱਚੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਐਤਵਾਰ ਬਣਦਾ ਜੀ। ਪੱਚੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਐਤਵਾਰ ਬਣਦਾ, ਯਾਨੀ ਦੀ ਕੱਲ ਨੂੰ ਕੱਲ ਨੂੰ ਵੀਰੇ ਸਵੇਰ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਾਂ ਵੀਰ ਜੀ ਸੱਤ ਵਜੇ ਇਹਨਾਂ ਦੇ ਸੌਦੇ ਚਲਾ ਦਿਆਂਗੇ ਕਰਮ ਵਾਲੀਆਂ ਦੇ। ਪੱਚੀ ਤਰੀਕ ਨੂੰ ਕੱਲ ਨੂੰ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ ਵੀਰੇ। ਜਿਹੜੇ ਵੀਰ ਆਪਣੇ ਨਵੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਆ ਵੀਰੇ, ਉਹ ਇਹ ਨਾ ਕਹਿਣ ਵੀ ਪੈਂਤੀ ਨਗ ਆਪਾਂ ਲੇਟ ਚੱਲਾਂਗੇ, ਕਿਉਂਕਿ ਵੀਰੇ ਆਪਾਂ ਸੱਤ ਵਜੇ ਸੌਦੇ ਚਲਾ ਕੇ ਇਹਨਾਂ ਦੇ ਤਕਰੀਬਨ ਆਪਾਂ ਵੀਰੇ ਬਾਰਾਂ ਵਜੇ ਤੱਕ ਵੇਚ ਕੇ ਇਹਨਾਂ ਨੂੰ ਆਪਾਂ ਵਿਹਲੇ ਹੋ ਜਾਣੇ ਆ ਵੀਰੇ। ਤੇ ਬਾਕੀ ਤੁਹਾਨੂੰ ਵੀਰੇ ਆਪਾਂ ਨਾਲ ਦੀ ਨਾਲ ਦੱਸੀ ਚੱਲਾਂਗੇ ਤੇ ਨਾਲ ਦੀਆਂ ਤੋਰਦੇ ਆ। ਹਾਂਜੀ ਸਰਪੰਚ ਸਾਹਿਬ, ਲਿਆਓ ਵੀਰੇ ਜਰਸੀ। ਦੇਖ ਸਕਦੇ ਹੋ ਬਾਕੀ ਵੀਰੇ ਜਰਸੀ, ਜਰਸੀ ਦੀ ਵੀਰੇ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਸੂੰਦੀ ਆ ਵੀਰੇ, ਪਿਓਰ ਕੁਆਲਿਟੀ ਆ। ਬਾਕੀ ਵੀਰੇ ਜਿਹੜਾ ਆਪਣੀਆਂ ਇਹਨਾਂ ਦਾ ਵਹਿੜਾਂ ਦਾ ਬਾਇਓ ਡਾਟਾ ਹੈਗਾ, ਤਕਰੀਬਨ ਇਹਦੇ ਵਿੱਚ ਵੀਰੇ ਬਾਈ ਨਗ ਨੇ ਜਿਨ੍ਹਾਂ ਦਾ ਆਪਣੇ ਕੋਲੇ ਲਿਖਤੀ ਰੂਪ ਦੇ ਵਿੱਚ ਵੀਰੇ ਬਾਇਓ ਡਾਟਾ ਹੈਗਾਗਾ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ, ਕਿਹੜੇ ਦੀ ਮਦਰ ਸੀਗੀ, ਉਹਦੀ ਬਲੱਡ ਲਾਈਨ ਵੀਰੇ ਜਾਣੀ ਦੀ ਜਿਹਦੀ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਅੱਗੋਂ ਮਿਲੀ ਆ, ਉਹ ਵੀਰਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਵੀਰੇ ਦੇਵਾਂਗੇ। ਉਦਾਂ ਮੂੰਹ ਜ਼ਬਾਨੀ ਨਾ ਅਸੀਂ ਅੱਗੋਂ ਮੰਨਦੇ ਆ ਤੇ ਨਾ ਵੀਰ ਅਸੀਂ ਉਦਾਂ ਕਹਿੰਦੇ ਆ ਵੀਰੇ। ਇਹ ਵੀਰ ਜੀ ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਹਜੇ ਵੀ ਪੰਜ ਦਿਨ ਲੈ ਜੂਗੀ ਵੀਰੇ। ਇਹਦੀ ਕੁਆਲਿਟੀ ਵੀਰ ਜੀ ਦੇਖ ਸਕਦੇ ਹੋ। ਬਾਕੀ ਜਿਹੜਾ ਵੀਰ ਨੇ ਆ ਗਿਆ ਆਪਣੇ ਫਾਰਮ ਤੇ, ਉਹ ਇਹ ਤੋਂ ਦੋ ਮਿੰਟ ਪਾਸੇ ਨਹੀਂ ਹੋਊਗਾ ਵੀਰੇ। ਕੱਲਾ ਕੱਲਾ ਥਣ ਲੱਗਿਆ ਨਿਖਰਮਾ ਤੇ ਦੁੱਧ ਵੀਰ ਜੀ ਸੋਹਣਾ ਪਾ ਜੂਗੀ। ਹਾਂਜੀ ਤੋਰੋ ਵੀਰੇ, ਇੱਕ ਮਿੰਟ ਰੋਕ ਲਓ। ਤੁਹਾਨੂੰ ਵੀਰੇ ਆਪਾਂ ਪਹਿਲਾਂ ਚ ਦੱਸ ਦੇਣੇ ਆ, ਜਿਹੜਾ ਵੀਰੇ ਆਪਣਾ ਰੇਟ ਆ ਇਹਦੇ ਵਿੱਚ ਇੱਕ ਯਾਰ ਲਾਟ ਦਾ ਆਪਣਾ ਵੀਰੇ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ ਇਸ ਤਰ੍ਹਾਂ ਕਰਦਾ ਕਰਦਾ ਵੀਰੇ ਜਿਹੜਾ ਆਪਣਾ ਐਂਡ ਵਾਲਾ ਰੇਟ ਉਹ ਨੱਬੇ ਹਜ਼ਾਰ ਆ ਜੀ।
ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਨੱਬੇ ਹਜ਼ਾਰ ਤੱਕ ਰੇਟ ਆ ਵੀਰੇ। ਦੁੱਧ ਦੀ ਕਪੈਸਿਟੀ ਆਪਣੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਵੀ ਆਪਣੇ ਕੋਲੇ ਵੀਰੇ ਜਾਨੀ ਦੁੱਧ ਦੀ ਕਪੈਸਿਟੀ ਵਾਲੀਆਂ ਗਊ ਹੈਗੀ ਆ ਵੀਰ ਜੀ। ਤੇ ਜਿਹੜੇ ਜ਼ਿਆਦੇ ਸੌਦੇ ਆਪਣੇ ਉਹ ਫਾਰਮ ਤੇ ਵੀਰੇ ਸੱਠ ਤੋਂ ਅੱਸੀ ਹਜ਼ਾਰ ਦੇ ਵਿੱਚ ਹੋਣਗੇ ਜੀ, ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੋਣਗੇ। ਇਹਦੇ ਵਿੱਚ ਵੀਰੇ ਜਿਹੜੀ ਤੁਹਾਨੂੰ ਦੁੱਧ ਦੀ ਕਪੈਸਿਟੀ ਮਿਲਣੀ ਆ ਅਠਾਰਾਂ ਉੱਨੀ ਕਿਲੋ ਤੋਂ ਲੈ ਕੇ ਵੀਰ ਜੀ ਛੱਬੀ ਸਤਾਈ ਕਿਲੋ ਤੱਕ ਤੁਹਾਨੂੰ ਦੁੱਧ ਦੀ ਕਪੈਸਿਟੀ ਆਪਣੇ ਫਾਰਮ ਤੇ ਮਿਲ ਜਾਣੀ ਆ। ਤੇ ਦੋ ਨਗ ਵੀਰੇ ਇੱਕ ਆਫਰ ਲਾਇਆ ਪੰਜਾਹ ਤੋਂ ਥੱਲੇ ਵੀ ਹੈਗੇ ਆ, ਤੇ ਦੋ ਨਗ ਵੀਰ ਜੀ ਆਪਣੇ ਕੋਲੇ ਨੱਬੇ ਤੋਂ ਬਾਹਰ ਵੀ ਹੈਗੇ ਆ। ਬਾਕੀ ਵੀਰੇ ਜਿਹੜੀ ਇਹ ਬੈੜ ਆ, ਇਹ ਵੀਰੇ ਪੰਜਾਬ ਵਾਲੀਆਂ ਆਪਣੇ ਕੋਲੇ ਨਹੀਂ, ਬਾਹਰਲਾ ਨਾ ਕੋਈ ਵੀ ਨਹੀਂ ਹੋਊਗਾ। ਇਹ ਦੂਜਾ ਸੂਆ ਵੀਰੇ ਜਰਸੀ ਨੇ ਸੂਣਾ ਹੈਗਾ, ਦੂਜਾ ਸੂਆ ਸੂਣਾ ਤੇ ਚੰਗੀ ਇਹਦੀ ਵੀਰੇ ਹਾਈਟ ਹੈਗੀ ਆ ਕਰਮ ਵਾਲੀ ਦੀ। ਜਰਸੀ ਦੇ ਹਿਸਾਬ ਨਾਲ ਵੀਰੇ ਪੂਰੀਆਂ ਪਿਓਰ ਵੱਡੀ ਹਾਈਟ ਆ ਨਾ ਦੋਨਾਂ ਦੀ, ਚੰਗੇ ਜਾਨੀ ਦੁੱਧ ਵਾਲੀਆਂ ਹੈਗੀਆਂ ਗੀਆਂ। ਜਿਹੜੇ ਵੀਰ ਨੇ ਜਰਸੀ ਦੇ ਕੰਮ ਕਰਨਾ ਹੈਗਾ ਇਹ ਬਰੀਡ ਪਾਉਣਗੇ ਵੀਰੇ ਤੋਂ ਜਾਨੀ ਚੰਗੇ ਬੱਚੇ ਅੱਗੇ ਜਿਹੇ ਜੇ ਮਰਜ਼ੀ ਲੈ ਸਕਦੇ ਆ। ਤੇ ਫਾਰਮ ਵਾਲੀਆਂ ਬੱਸੀਆਂ ਹੈਗੀਆਂ ਵੀਰੇ। ਇਹ ਵੀ ਦੂਜਾ ਸੂਆ ਸੂਣੀ ਆ ਤੇ ਜਾਨੀ ਦੀ ਜੇ ਬਹਿੜਾਂ ਸਾਡੇ ਆਪਦੇ ਵੀਰੇ ਫਾਰਮ ਤੇ ਸੂਪੀਆਂ, ਇਹ ਦੋਨੇ ਬਹਿੜਾਂ ਦਾ ਪੱਚੀ ਪੱਚੀ ਲੀਟਰ ਤੋਂ ਆਪਾਂ ਬਾਹਰ ਦੁੱਧ ਚਵਾ ਦਿਆਂਗੇ ਜੀ। ਦੂਜਾ ਦੂਜਾ ਸੂਆ ਸੂਣਾ ਕਰਮ ਵਾਲੀਆਂ ਨੇ। ਤੋਰੋ ਅੱਗੇ ਸਰਪੰਚ ਸਾਹਿਬ। ਇਹ ਵੀਰੇ ਖੀਰੀ ਬੱਸੀ ਆ, ਜਰਸੀ ਦੇ ਵਿੱਚ ਆ। ਮੂੰਹ ਮੱਥੇ ਦੀ ਵੀਰੇ ਫੇਸ ਕੁਆਲਿਟੀ ਦਿਖਾ ਦਿਆ ਕਰੋ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਇਹ ਵੀਰੇ ਖੀਰੀ ਬੱਸੀ ਆ, ਦੁੱਧ ਦੰਦੀਆਂ ਦੇ ਵਿੱਚ ਹੈਗੀ ਆ ਕਰਮਾਂ ਵਾਲੀ। ਤੇ ਥੱਲੇ ਵੀਰ ਜੀ ਦੇਸੀ ਮਖਿਆਲ ਲਾ ਦੂ ਕਰਮਾਂ ਵਾਲੀ, ਕਿਉਂਕਿ ਵੀਰੇ ਬਰੀਡ ਨੇ ਬਣਾਉਣਾ ਹੁੰਦਾ ਹਵਾਨਾ। ਥਣ ਲੇਵੇ ਦੀ ਬਹੁਤ ਸੁੱਚੀ ਰਹੂ ਕਰਮਾਂ ਵਾਲੀ, ਠੰਡੀ ਸੀਲ ਇੰਨੀ ਕਾ ਵੀਰੇ ਗੱਲਾਂ ਹੀ ਛੱਡ ਦਿਓ। ਤੇ ਇਹ ਦੁੱਧ ਦੰਦੀਆਂ ਦੇ ਵਿੱਚ ਹੈਗੀ ਵੀਰੇ। ਬਾਕੀ ਵੀਰ ਜੀ ਕਹਿਣ ਦੀਆਂ ਗੱਲਾਂ ਨਹੀਂ, ਤੁਸੀਂ ਸਾਡੀ ਵੀਡੀਓ ਦੇਖਦੇ ਆ ਵੀਰੇ, ਸਕਰੀਨਸ਼ਾਟ ਲੈ ਸਕਦੇ ਹੋ। ਜਦੋਂ Chhiniwal Kalan Dairy Farm ਤੇ ਆਵੋਗੇ ਵੀਰੇ, ਜਿਹੜੀ ਗੱਲ ਕਵਾਂਗੇ ਉਹ ਮਿਲੂਗੀ, ਇਹ ਨਹੀਂ ਵੀ ਇੱਥੇ ਕਹਿਣ ਦੀਆਂ ਗੱਲਾਂ ਹੋਰ ਨੇ। ਆ ਦੇਖ ਸਕਦੇ ਹੋ ਵੀਰੇ, ਬਹੁਤ ਠੰਡੀ ਸੀਲ ਆ, ਪਹਿਲਾ ਸੂਆ ਪਲੂਣ ਵੀਰੇ, ਖੀਰੀ ਬੱਸੀ ਆ ਗਈ ਜੀ। ਹਾਂਜੀ ਲਿਆਓ ਜੀ, ਤੋਰ ਦਿਓ। ਇਹ ਵੀਰੇ ਕ੍ਰਾਸ ਦੇ ਵਿੱਚ ਆ ਗਈ, ਸਾਹੀਵਾਲ ਕ੍ਰਾਸ ਆ ਕਰਮ ਵਾਲੀ। ਤੇ ਠੰਡੀ ਸੀਲ ਦਾ ਵੀਰੇ ਇਹਦਾ ਵੀ ਕੋਈ ਅੰਤ ਨਹੀਂ। ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਸੂਣ ਨੂੰ ਇਹ ਵੀ ਵੀਰੇ ਪੰਜ ਤੋਂ ਸੱਤ ਦਿਨ ਲਊਗੀ, ਪੰਜ ਤੋਂ ਸੱਤ ਦਿਨ ਲਊਗੀ। ਥਣ ਦੇਖੋ ਵੀਰੇ ਨਿਖਰਮਾ ਐ ਲੱਗਿਆ ਵਾ, ਕਹਿਰਾ ਕਹਿਰਾ ਥਣ ਕੱਲਾ ਕੱਲਾ ਕਰਕੇ ਨਿਖਰਮਾ ਗਾਇਬ ਤੇ। ਬਾਕੀ ਵੀਰੇ ਜਦੋਂ ਨਾ ਅਸੀਂ ਵਿੱਚ ਕਹਿੰਦੇ ਵੀਰ ਵੀ ਸੀਨੀ ਵਾਲੀ ਆ ਪੈਂਤੀ ਗਾਵਾਂ ਦੋ ਘੰਟਿਆਂ 'ਚ ਵੇਚ ਗਿਆ। ਵੀਰ ਜੀ ਪੈਂਤੀ ਗਾਵਾਂ ਉਹ ਵਿਕਦੀਆਂ ਦੋ ਘੰਟਿਆਂ ਦੇ ਵਿੱਚ ਜਿਹਦੇ ਤੇ ਆਪਣੀ ਮਿਹਨਤ ਕਰੀ ਹੋਊਗੀ। ਜਦੋਂ ਵੀਰੇ ਅਸੀਂ ਅੱਗੇ ਗਊ ਮਾਤਾ ਖਰੀਦਣ ਜਾਂਦੇ ਆ, ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਸਾਡੇ ਨਾਲ ਵੀਰੇ ਦੋ ਤਿੰਨ ਉਹ ਜੌਹਰੀ ਹੁੰਦੇ ਆ ਜਿਹੜਾ ਗਊ ਨੂੰ ਚਾਰ ਚੁਫੇਰੇ ਦੇਖ ਕੇ ਘੁੰਮਦੇ ਆ ਵੀ ਆਪਣੀਆਂ ਕਹਿ ਮਿੰਟਾਂ 'ਚ ਵਿਕੂਗੀ। ਸਾਡਾ ਘੰਟਿਆਂ ਦਾ ਸਿਸਟਮ ਨਹੀਂ ਹੁੰਦਾ, ਮਿੰਟਾਂ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਬਹੁਤ ਸੋਚ ਸਮਝ ਨਾਲ ਲਈ ਹੋਊਗੀ ਤੇ ਭਾਅ ਸਿਰ ਲਈ ਹੋਊਗੀ। ਲਿਆਓ ਵੀਰੇ ਕੱਢੋ। ਸਿਆਣਿਆਂ ਦੀ ਕਹਾਵਤ ਆ ਭਾਅ ਸਿਰ ਵੀਰੇ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਆਪਣਾ ਵੀਰੇ ਭਾਅ ਸਿਰ ਕੁਆਲਿਟੀ ਲਈ ਹੋਊਗੀ, ਕੁਆਲਿਟੀ ਸਹੀ ਆ ਤੇ ਰੇਟ ਜਾਇਜ਼ ਆ, ਉੱਥੇ ਵੀਰੇ ਫਿਰ ਮੇਲੇ ਲੱਗਣੇ ਹੀ ਲੱਗਣੇ ਆ। ਆਹ ਦੇਖ ਸਕਦੇ ਹੋ ਵੀਰੇ ਫਾਰਮ ਦੀ ਜਾਨ ਆ ਵੀਰੇ, ਬੈੜ ਕੱਚੀ ਆ ਵੀਰ ਜੀ ਵੀਹ ਦਿਨ ਦੀ। ਵਿੱਚ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਵੀਰੇ ਕੱਚੀ ਬੈੜ ਲੈਣੀ ਆ। ਵੀਰੇ ਪੂਰੀ ਵੀਹ ਦਿਨ ਦੀ ਕੱਚੀ ਆ, ਛੇ ਦੰਦ ਆ ਜੀ, ਦੂਜਾ ਸੂਆ ਸੂਣਾ। ਇਹਦੀ ਬਲੱਡ ਲਾਈਨ ਵੀਰੇ ਸਾਰੀ ਮਿਲੂ ਆਪਣੇ ਕੋਲੋਂ, ਬਲੱਡ ਲਾਈਨ ਸਾਰੀ ਮਿਲੂਗੀ। ਉਦਾਂ ਵੀਰੇ ਆਪਾਂ ਚਲੋ ਕੱਚੀ ਬੈੜ ਲਾ ਦਿੰਦੇ ਆ, ਕੱਚੀਆਂ ਬੈੜਾਂ ਆਪਣੇ ਕੋਲ ਕਾਫੀ ਮਾਤਰਾ 'ਚ ਹੁੰਦੀਆਂ ਨੇ। ਤੇ ਲਿਆਓ ਵੀਰੇ, ਕੱਢੋ ਬੂਟਾ ਵੀਰ ਜੀ। ਇਹ ਵੀਰੇ ਦੂਜਾ ਸੂਆ ਫਾਰਮ ਵਾਲੀ ਵੀਰੇ, ਇਹ ਆਪਾਂ ਵੀਰ ਜੀ ਨਾਲ ਦੇ ਪਿੰਡੋਂ ਹੀ ਲਈ ਆ, ਆਪਣੇ ਇੱਥੋਂ ਇੱਕ ਪਿੰਡ ਛੱਡ ਕੇ ਆ। ਇਹਦੀ ਵੀਰੇ ਬਲੱਡ ਲਾਈਨ ਆਪਣੇ ਕੋਲ ਸਾਰੀ ਆ ਜੀ। ਇਹ ਅੱਗੇ ਵੀਰੇ ਮੂਹਰੇ ਮਸ਼ੀਨੀ ਚਵਾਈ ਤੇ ਲੱਗੀ ਵੀ ਸੀ ਕਰਮ ਵਾਲੀ। ਉਦਾਂ ਹੱਥ ਨਾਲ ਚੋਣੀ ਆਪਾਂ ਇਹਨੂੰ ਚੋ ਸਕਦੇ ਆ ਵੀਰੇ, ਹੱਥ ਨਾਲ ਚੋਣੀ ਆ, ਚੋ ਸਕਦੇ ਆ। ਤੇ ਬਾਕੀ ਵੀਰੇ ਜਾਣੀ ਦੀ ਆਪਾਂ ਜ਼ਿਆਦਾ ਦੁੱਧ ਦੱਸਣ ਦਾ ਫਾਇਦਾ ਨਹੀਂ ਹੁੰਦਾ। ਉਦਾਂ ਇਹਦਾ ਵੀਰੇ ਮਾਲਕਾਂ ਦਾ ਬੱਤੀ ਤੋਂ ਤੇਤੀ ਕਿਲੋ ਵੀਰੇ ਦੁੱਧ ਚੋਇਆ ਹੋਇਆ ਪਹਿਲੇ ਸੂਏ। ਇਹਨੇ ਦੂਜਾ ਸੂਆ ਸੂਣਾ ਵੀਰੇ ਕਰਮ ਵਾਲੀ ਨੇ। ਤੇ ਦੁੱਧ ਬਾਕੀ ਸਾਡਾ ਵੀਰੇ ਬੋਲਣ ਦੀ ਲੋੜ ਨਹੀਂ, ਇਹ ਬੈੜ ਆਪਦੇ ਮੂੰਹੋਂ ਬੋਲੂਗੀ। ਇਹ ਬੈੜ ਵੀਰ ਜੀ ਆਪਦੇ ਮੂੰਹੋਂ ਬੋਲੂਗੀ। ਬਾਕੀ ਵੀਰਾਂ ਨੂੰ ਇੱਕ ਬੇਨਤੀ ਹੋਰ ਆ, ਜਦੋਂ ਤੁਸੀਂ ਸਾਡੇ ਵੀਰੇ ਫਾਰਮ ਤੇ ਆਉਣਾ, ਤੁਹਾਡੇ ਕੋਲ ਅੱਜ ਦਾ ਦਿਨ ਹੈਗਾ, ਤੁਸੀਂ ਆਪਦਾ ਵੀਰੇ ਬਾਹਰੋਂ ਰੇਟ ਪਤਾ ਕਰੋ ਲਾਜ਼ਮੀ, ਕਿਉਂਕਿ ਆਪਾਂ ਕੋਈ ਚੀਜ਼ ਖਰੀਦ ਰਹੇ ਆ, ਉਹਦੇ ਬਾਰੇ ਵੀਰੇ ਆਪਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ ਆ। ਤੁਹਾਡੇ ਵੀਰ ਜੀ ਬਾਹਰੋਂ ਰੇਟ ਪਤਾ ਕਰੇ ਹੋਣਗੇ, ਸਾਡੇ ਫਾਰਮ ਤੇ ਆਵੋਗੇ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂ ਕੱਲੇ ਕੱਲੇ ਨਗ ਦੇ ਵਿੱਚ। ਘੱਟ ਮਿਲੂ। ਘੱਟ ਵੀਰੇ ਇਸ ਕਰਕੇ ਹੋਊਗਾ ਕਿਉਂਕਿ ਜਦੋਂ ਆਪਾਂ ਕੋਈ ਵੀ ਕਿੱਤਾ ਕਰਦੇ ਉਹਦੇ ਵਿੱਚ ਜਾਣ ਪਛਾਣ ਵੀਰੇ ਜ਼ਿਆਦਾ ਹੋ ਜਾਂਦੀ ਆ। ਆਪਾਂ ਅੱਗੇ ਵੀਰੇ ਕਿਤੇ ਵੀ ਜਾਂਦੇ ਆ, ਜ਼ਿਆਦਾ ਮਿਹਨਤ ਨੇ ਨਗ ਲੈਂਦੇ ਆ। ਬਾਕੀ ਵੀਰ ਜੀ ਸੁਰਖੀ ਪਾਊਡਰਾਂ ਦੇ ਬਹੁਤ ਘੱਟ ਲਾਉਣੇ ਆ, ਖਰਚਾ ਬਹੁਤ ਘੱਟ ਪੈਂਦਾ ਹੈਗਾ। ਬਾਕੀ ਟਰਾਂਸਪੋਰਟ ਦਾ ਖਰਚਾ ਘੱਟ ਆ। ਬਾਕੀ ਵੀਰੇ ਮਹੀਨੇ ਦੀ ਆਪਣੀ ਢਾਈ ਸੌ ਤੋਂ ਤਿੰਨ ਸੌ ਗਾਂ ਵੇਚਣ ਦੀ ਕਪੈਸਿਟੀ ਹੈਗੀ ਆ, ਤੇ ਇਸ ਕਰਕੇ ਵੀਰੇ ਆਪਣਾ ਨਫਾ ਜਿਹੜਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਬਹੁਤ ਹੋ ਜਾਂਦਾ। ਲਿਓ ਸਰਪੰਚ ਸਾਹਿਬ ਤੋਰੋ। ਤੇ ਫਿਰ ਉਹਦੇ ਵਿੱਚ ਵੀਰੇ ਆਪਣਾ ਦਸ ਤੋਂ ਪੰਦਰਾਂ ਹਜ਼ਾਰ ਦਾ ਰੇਟ ਦੇ ਵਿੱਚ ਵੀਰੇ ਦੇਖਣ ਨੂੰ ਫਰਕ ਮਿਲਦਾ। ਬਾਕੀ ਵੀਰੇ ਮੈਂ ਨਹੀਂ ਕਹਿੰਦਾ, ਇਹ ਜਿਹੜੇ ਪੁਰਾਣੇ ਵੀਰ ਆਪਣੇ ਨਾਲ ਜੁੜੇ ਆ ਵੀਰੇ ਉਹ ਕਹਿੰਦੇ ਆ, ਜਿਹੜੇ ਵੀਰਾਂ ਦਾ ਬਾਹਰੋਂ ਮੇਲਾ ਦੇਖਿਆ ਵਾ, ਆਪਣੇ ਫਾਰਮ ਤੇ ਆਉਂਦੇ ਆ ਵੀਰੇ ਪੰਜ ਮਿੰਟ ਲੱਗਦਾ ਸੌਦਾ ਹੋਣ ਨੂੰ। ਕਿਉਂਕਿ ਬਾਕੀ ਵੀਰੇ ਦੇਖੋ ਸਾਡੇ ਕੋਲੇ ਕੁਆਲਿਟੀ ਸਾਰੀ ਹੁੰਦੀ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰੇ ਨਗ ਜ਼ਿਆਦੇ ਹੁੰਦੇ ਆ ਤੇ ਫਿਰ ਇੰਨੇ ਮਾਲ ਦੇ ਵਿੱਚੋਂ ਕਿਸੇ ਵੀਰ ਦਾ ਵੀ ਗੇੜਾ ਨਹੀਂ ਪੈਂਦਾ ਤੇ ਹਰ ਇੱਕ ਵੀਰ ਇੱਕ ਦੋ ਨਗ ਲੈ ਜਾਂਦਾ। ਬਾਕੀ ਵਿੱਚ ਵੀਰ ਕਹਿੰਦਾ ਵਪਾਰੀ ਦੇ ਘਰੇ ਦੋ ਪਹਿਲਾ ਦੂਜਾ ਸੂਆ ਜੰਮਦੀ ਆ। ਨਹੀਂ ਵੀਰ ਜੀ, ਆਹ ਬੈੜ ਦੇਖੋ ਵੀਰੇ, ਤੀਜਾ ਸੂਆ ਗਈ। ਇਹ ਆਪਾਂ ਮਾਸਟਰ ਵੀਰ ਤੋਂ ਲਈ ਆ ਤੇ ਦੁੱਧ ਦਾ ਰਿਕਾਰਡ ਵੀ ਇਹਦਾ ਵੀਰੇ ਬਹੁਤ ਸੋਹਣਾ। ਪਹਿਲੇ ਸੂਏ ਸਾਡੇ ਕੋਲੋਂ ਗਈ ਸੀ, ਉਹਨੇ ਦੋ ਸੂਏ ਚੋਇਆ ਮਾਸਟਰ ਵੀਰ ਨੇ, ਹੁਣ ਤੀਜਾ ਸੂਆ ਵੀਰੇ ਸੂਈ ਆ। ਇਹਦਾ ਤਕਰੀਬਨ ਵੀਰੇ ਅਠਾਈ ਉਨੱਤੀ ਕਿਲੋ ਦੁੱਧ ਦਾ ਰਿਕਾਰਡ ਆ। ਹੁਣ ਦੋ ਚਾਰ ਦਿਨ ਦੇ ਵਿੱਚ ਬੱਚਾ ਧਰੂਗੀ। ਠੰਡੀ ਸੀਲ ਇੰਨੀ ਆ, ਚੋਣ ਬੜਾ ਚੰਗਾ ਵੀਰੇ। ਬਾਕੀ ਫੈਟ ਇਹਦੀ ਬਹੁਤ ਜ਼ਿਆਦਾ ਆ ਗਈ। ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਲਿਆਓ ਵੀਰੇ ਤੋਰੋ ਜੀ। ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਕਰਮ ਵਾਲੀ, ਦੂਜਾ ਸੂਆ ਸੂੰਦੀ ਆ।
ਤੇ ਬੈੜ ਵੀਰੇ ਦੇਖ ਸਕਦੇ ਹੋ, ਲੇਵੇ ਤੇ ਬੇਨਸ ਮਿਲਕ ਵੇਨ ਵੀਰੇ, ਤੇ ਲੇਵਾ ਵੀਰੇ ਦਾ ਭਰਿਆ ਪਿਆ, ਜਿਵੇਂ ਟੋਕਰੇ ਦੇ ਵਿੱਚ ਗੰਢਿਆਂ ਵਾਲੀ ਫੱਕ ਉਲਝੀ ਪਈ ਹੁੰਦੀ ਆ। ਦੇਖ ਸਕਦੇ ਹੋ ਨਾੜਾਂ ਵੀਰੇ ਦੇ ਇਦਾਂ ਉਲਝੀਆਂ ਵੀਆਂ ਨੇ। ਤੇ ਬੈੜ ਤੇ ਵੀਰੇ ਜੇ ਛੋਟਾ ਬੱਚਾ ਵੀ ਇਹ ਤੇ ਕੋਈ ਦਸ ਸਾਲ ਦਾ ਆ ਗਿਆ, ਉਹ ਵੀ ਦੋ ਘੜੀਆਂ ਵੀਰੇ ਖੜ ਕੇ ਦੇਖੂਗਾ। ਆਪਣੇ ਵੀਰੇ ਨਾਗ ਇਹੋ ਜਿਹੇ ਹੁੰਦੇ, ਸਾਡੇ ਮੂੰਹੋਂ ਬੋਲਣ ਦੀ ਲੋੜ ਨਹੀਂ ਬਾਰ-ਬਾਰ। ਕੋਈ ਵੀ ਅਣਜਾਣ ਤੋਂ ਅਣਜਾਣ ਵੀਰ ਆ ਜੇ, ਉਹ ਵੀ ਵੀਰੇ ਬੈੜਾਂ ਤੋਂ ਹਿਲਦਾ ਨਹੀਂ ਹੈਗਾ, ਦੋ ਘੜੀਆਂ ਖੜ ਖੜ ਦੇਖਦਾਗਾ। ਲਿਆਓ ਜੀ ਸਰਪੰਚ ਸਾਹਿਬ, ਤੋਰੋ ਵੀਰੇ। ਇਹ ਵਾਲੀ ਵੀਰੇ ਜਿਹੜੀ ਤੋਰੀ ਸੀ ਦੂਜਾ ਸੂਆ ਸੀ, ਹਫਤਾ ਬਾਕੀ ਉਹਦਾ ਸੂਣ ਦੇ ਵਿੱਚ। ਇਹ ਆ ਗਈ ਵੀਰੇ ਪਿਓਰ ਦੂਜਾ ਸੂਆ, ਪਿਓਰ ਦੂਜਾ ਸੂਆ ਆ ਗਈ, ਕ੍ਰਾਸ ਦੇ ਵਿੱਚ ਆ। ਤੇ ਤਕਰੀਬਨ ਵੀਰੇ ਗਰਲੈਂਡੋ ਦੇ ਵਿੱਚ ਕ੍ਰਾਸ ਆਪਣੇ ਕੋਲ ਚਾਰ ਪੰਜ ਬੈੜਾਂ ਦਾ ਹੈਗਾ। ਤੇ ਐਰ ਸੈਰ ਇੱਕ ਯਾਰ ਵੀਰੇ ਕ੍ਰਾਸ ਦੇ ਵਿੱਚ ਇੱਕੋ ਹੀ ਨਾਗਾ, ਤੇ ਪਿਓਰ ਐਰ ਸੈਰ ਨਹੀਂ ਮਿਲੀਗੀ ਤੇ ਕ੍ਰਾਸ ਦੇ ਵਿੱਚ ਇੱਕੋ ਹੀ ਆ, ਕਿਉਂਕਿ ਵੀਰਾਂ ਨੂੰ ਦੱਸਣਾ ਜ਼ਰੂਰੀ ਹੁੰਦਾ। ਜਰਸੀ ਦੇ ਵੀਰੇ ਹੈਗੇ ਨੇ ਸੱਤ ਨਾਗ ਇੱਕ ਯਾਰ, ਬਾਕੀ ਸਾਹੀਵਾਲ ਵੀ ਹੈਗੀ ਆ। ਤੇ ਇਹ ਵੀਰੇ ਦੇਖੋ, ਲੇਵੇ ਦਾ ਵੀਰੇ ਥੱਲੇ ਦੇਸੀ ਮਖਿਆਲ ਲਾਈ ਫਿਰਦੀ ਆ ਤੇ ਠੰਡੀ ਸੀਲ ਵੀਰੇ ਬੜੀ ਆ। ਬਾਕੀ ਵੀਰੇ ਕਰਮ ਵਾਲੀਆਂ ਇਹ ਤਾਂ ਪਰੀਆਂ ਨੇ ਵੀਰੇ, ਇਹ ਤਾਂ ਤਾਰ ਦਿੰਦੀਆਂ ਨੇ, ਇਹ ਤਾਂ ਬੰਦੇ ਨੂੰ ਕਹਿੰਦੀਆਂ ਸਾਡੇ ਵਿੱਚ ਆਓ ਤੇ ਤੁਹਾਡੀਆਂ ਜੇਬਾਂ ਅਸੀਂ ਫੁੱਲ ਕਰਾਂਗੀਆਂ। ਬੰਨ ਦਿਓ ਸਰਪੰਚ ਸਾਹਿਬ। ਜੇ ਵੀਰੇ ਆਪਾਂ ਕੋਈ ਵੀ ਕਿੱਤਾ ਕਰਦੇ ਹਾਂ, ਕਿੱਤੇ ਵੱਲ ਵੀਰੇ ਆਪਾਂ ਨਹੀਂ ਦੇਖਾਂਗੇ, ਉਹ ਕਿੱਤਾ ਫਿਰ ਬਹੁਤਾ ਲੰਮਾ ਸਿਰ ਨਹੀਂ ਚੱਲਦਾਗਾ। ਤੇ ਉਦੋਂ ਅੱਗੇ ਆ ਗਈ ਵੀਰੇ, ਦੇਖੋ ਪਿਓਰ ਫਾਰਮ ਦੀ ਜਾਨ ਆ ਵੀਰੇ, ਦੂਜਾ ਸੂਆ, ਮੂੰਹੋਂ ਸੇ ਦੰਦ ਆ ਵੀਰ ਜੀ। ਸਕਰੀਨਸ਼ਾਟ ਵੀਰੇ ਲੈ ਸਕਦੇ ਹੋ। ਦੇਖੋ ਦੇਖੋ ਵੀਰੇ ਇਹਦੇ ਮਿਲਕ ਵੇਨ ਦੀ ਨਾੜ, ਇਹ ਵੀ ਵੀਰੇ ਮਸ਼ੀਨ ਤੇ ਲੱਗੀ ਆਈ ਆ ਬੱਸੀ, ਉਦਾਂ ਹੱਥ ਨਾਲ ਚਵਾ। ਆਪਾਂ ਵੀਰੇ ਦੂਹਰਾ ਥਣ ਲੈਨੇ ਆ, ਮਸ਼ੀਨ ਤੇ ਲੱਗਣ ਵਾਲਾ ਥਣ ਵੀ ਤੇ ਹੱਥੀਂ ਚਵਾਈ ਵਾਲਾ ਵੀ, ਕਿਉਂਕਿ ਸਾਡੇ ਕੋਲੇ ਘਰੂ ਵੀਰ ਬਹੁਤ ਜ਼ਿਆਦਾ ਗਏ। ਵਪਾਰੀ ਵੀਰਾਂ ਨੂੰ ਅਸੀਂ ਪਹਿਲਾਂ ਮਾਲ ਦਿੰਦੇ ਸੀ ਵੀਰੇ, ਹੁਣ ਤਾਂ ਦੋ ਸਾਲ ਹੋ ਗਏ ਆਪਾਂ ਕਿਸੇ ਵੀ ਵਪਾਰੀ ਵੀਰ ਨੂੰ ਮਾਲ ਨਹੀਂ ਦਿੰਦੇਗੇ। ਇੱਕ ਵਿੱਚ ਵੀਰ ਕਹਿੰਦੇ ਅਸੀਂ ਵੀ ਕਿਤੋਂ ਜਾਂਦੇ ਆ ਵੀਰੇ ਗਊਆਂ ਹੈ ਨਹੀਂ ਗੀਆਂ, ਬਿਲਕੁਲ ਗਲਤ ਆ ਵੀਰੇ। ਆ ਦੇਖੋ ਪੈਂਤੀ ਗਾਵਾਂ ਖੜੀਆਂ ਨੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੁਸੀਂ ਵੀਰੇ ਜਦੋਂ ਦੋ ਪਿੰਡ ਘੁੰਮ ਕੇ ਹੰਭ ਜਾਂਦੇ ਹੋ, ਫਿਰ ਉਦੋਂ ਨਹੀਂ ਆਪਾਂ ਨੂੰ ਗਊਆਂ ਮਿਲਦੀਆਂ। ਜਦੋਂ ਆਪਾਂ ਵੀਰੇ ਮਿਹਨਤ ਕਰਾਂਗੇ, ਅਣਖੇ ਹੋ ਕੇ ਚੱਲਾਂਗੇ ਤੇ ਵਾਧੂ ਗਊਆਂ ਵੀਰੇ ਜਿੰਨੀਆਂ ਮਰਜ਼ੀ ਲਓ, Chhiniwal Kalan Dairy Farm ਤੇ ਆਓ, ਜਿੰਨੀਆਂ ਮਰਜ਼ੀ ਲੈ ਕੇ ਜਾਓ। ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ ਵੀਰ ਜੀ। ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵਾ ਵੀਰੇ, ਤੁਹਾਨੂੰ ਕਿਸੇ ਪੰਪ ਤੇ ਜਾਣ ਦੀ ਲੋੜ ਨਹੀਂ, ਜੇਬ 'ਚ ਪਾਓ ਸਿੱਧਾ Chhiniwal Kalan Dairy Farm ਤੇ ਆਓ ਵੀਰੇ, ਸਕੀਮ ਦਾ ਲਾਭ ਉਠਾਓ। ਤੁਹਾਡਾ ਟਰਾਂਸਪੋਰਟ ਦਾ ਕਿਰਾਇਆ ਵਿਦ ਸਾਰਾ ਵੀਰੇ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਉਹ ਵੀ ਵੀਰੇ ਕ੍ਰੈਡਿਟ ਕਾਰਡ ਦੀ ਚੱਕੀ ਜਾਊਗੀ। ਆਨਲਾਈਨ ਪੇਮੈਂਟ ਦੀ ਸੁਵਿਧਾ ਤਾਂ ਬਕਾਇਦਾ ਸਾਰੀ ਹੈਗੀ ਆ ਵੀਰੇ। ਹਾਂਜੀ ਵੀਰ ਜੀ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਸੂੰਦੀ ਆ ਵੀਰੇ। ਠੰਡੀ ਸੀਲ ਬਹੁਤ ਆ ਵੀਰੇ ਤੇ ਗਰਮੀ ਵੀ ਵੀਰੇ ਘੱਟ ਮੈਨੂੰ। ਦੇਖੋ ਨਾੜ ਦੇਖੋ ਮਿਲਕ ਵੇਨ ਕਰਮ ਵਾਲੀ ਦੇ, ਐ ਕੱਲਾ ਕੱਲਾ ਥਣ ਨਿਖਰਮਾ ਲੱਗਿਆ। ਬਾਕੀ ਵੀਰੇ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀਗੀ। ਜਦੋਂ ਤੁਸੀਂ Chhiniwal Kalan Dairy Farm ਤੇ ਆਉਂਗੇ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਤੁਹਾਨੂੰ ਰਿਜ਼ਲਟ ਆਪੇ ਹੀ ਮਿਲੂਗਾ। ਇਹ ਵੀ ਚੰਗੇ ਦੁੱਧ ਵਾਲੀ ਹੈਗੀ ਆ। ਬਾਕੀ ਵੀਰ ਜੀ ਵੀਹ ਲੀਟਰ ਤੋਂ ਥੱਲੇ ਵਾਲਾ ਆਪਣੇ ਕੋਲੇ ਗਊ ਮਾਤਾ ਆਪਾਂ ਬਹੁਤ ਘੱਟ ਲੈਂਦੇ ਹੈਗੇ ਆ ਵੀਰੇ।
ਵੀਹ ਲੀਟਰ ਤੋਂ ਜ਼ਿਆਦਾ ਬਾਹਰ ਨੂੰ ਮਾਲ ਹੁੰਦਾਗਾ। ਕੀ ਕਹਿਣਾ, ਪੰਜ ਚਾਰ ਸੌਦੇ ਹੋਣ। ਉਦਾਂ ਅਸੀਂ ਪੰਜਾਹ ਹਜ਼ਾਰ ਤੋਂ ਸ਼ੁਰੂ ਕਰ ਦੇਣੇ ਆ, ਪਰ ਜ਼ਿਆਦਾ ਸੌਦੇ ਵੀਰੇ ਸੱਠ ਤੋਂ ਅੱਸੀ ਦੇ ਵਿੱਚ ਹੁੰਦੇ ਆ। ਇੱਕ ਵੀਰੇ ਤੁਹਾਨੂੰ ਨਗੀਨਾ ਦਿਖਾਉਣੇ ਆ। ਕ੍ਰਾਸ ਹੈਗਾ ਵੀਰੇ, ਐਰ ਸਰ ਦਾ ਕ੍ਰਾਸ ਹੈ ਇਹਦੇ ਵਿੱਚ। ਦੋ ਨਾਗ ਹੈਗੇ ਆਪਣੇ ਕੋਲ ਐਰ ਸਰ ਦੇ ਕ੍ਰਾਸ ਵਾਲੇ। ਸੂਆ ਵੀਰੇ ਦੂਜਾ ਸੂੰਦੀ ਆ, ਕੱਚੀ ਹੈਗੀ ਆ ਵੀਰੇ ਦਸ ਦਿਨ ਦੀ। ਜਿਹੜਾ ਵੀਰ ਬੈੜ ਲੈ ਗਿਆ, ਦੋ ਤਿੰਨ ਬੈੜਾਂ ਵੀਰੇ ਸਾਂਭਣ ਦੀ ਲੋੜ ਨਹੀਂ ਪੈਣੀਗੀ। ਕੱਲਾ ਨਾਗ ਸਾਂਭੋਗੇ ਤਾਂ ਇਹ ਵੀਰੇ ਮਾਣਾ ਡਰਮ ਨੂੰ ਢੱਕਣ ਲਾਉਣ ਵਾਲੀ ਵੈੜ ਹੈਗੀ ਆ। ਬਾਕੀ ਸਾਡੇ ਫਾਰਮ ਤੇ ਵੀਰੇ ਸੂਪੀ ਤਾਂ ਅਸੀਂ ਇਹਦਾ ਵੀਰੇ ਚੰਗਾ ਦੁੱਧ ਸੋਹਣਾ ਚਵਾ ਦਿਆਂਗੇ। ਬਾਕੀ ਵੀਰ ਜੀ ਇੱਕ ਐਂਡ ਤੇ ਆਪਾਂ ਜ਼ਰੂਰ ਗੱਲ ਦੱਸਦੇ ਆ, ਕਿਉਂਕਿ ਆਪਣੀ ਜਿਹੜੀ ਗੱਭਣ ਵੈੜ ਹੁੰਦੀ ਹੈ ਘਰੇ ਵੀਰੇ ਕੋਈ ਵੀ ਨਹੀਂ ਚੋਈ ਹੁੰਦੀ। ਐਵੇਂ ਆਪਾਂ ਫਾਲਤੂ ਬੋਲੀ ਜਾਈ ਵੀ ਘਰੇ ਚੋਈਆਂ ਵੀ ਆ, ਕਿਉਂਕਿ ਵੀਰੇ ਬਾਹਰੋਂ ਇਹ ਮਾਲਕਾਂ ਦੇ ਦੱਸਣ ਅਨੁਸਾਰ ਦਾ ਦੁੱਧ ਹੁੰਦਾ ਹੈਗਾ, ਉਹਦੇ ਵਿੱਚ ਚਲੋ ਦੋ ਚਾਰ ਕਿਲੋ ਦਾ ਇੱਧਰ ਉੱਧਰ ਹੀ ਮਾੜਾ ਮੋਟਾ ਫਰਕ ਪੈ ਜਾਂਦਾ। ਜਿਹੜੀ ਵੀਰੇ ਆਪਣੇ ਕੋਲੇ ਤਾਜ਼ੀ ਸੂਈ ਹੁੰਦੀ ਉਹਦੇ ਦੁੱਧ ਦਾ ਆਪਾਂ ਨੂੰ ਪਤਾ ਹੁੰਦਾਗਾ, ਕਿਉਂਕਿ ਮੇਰੇ ਫਾਦਰ ਸਾਹਿਬ ਕਹਿੰਦੇ ਸੀਗੇ ਵੀ ਜਿਹੜਾ ਦੁੱਧ ਹੁੰਦਾ ਇਹਦਾ ਗਊ ਦੀ ਜਾੜ ਥੱਲੇ ਹੁੰਦਾ ਵੀਰੇ, ਜਿਹੇ ਜਿਹਾ ਪਾ ਲਓਗੇ ਕੱਢ ਲਓਗੇ। ਉਦੋਂ ਅੱਗੇ ਆ ਜਾਓ ਵੀਰੇ ਦੂਜਾ ਸੂਆ। ਹੁਣ ਆਪਾਂ ਤੋੜਦੇ ਨਹੀਂ, ਵੀਡੀਓ ਜ਼ਿਆਦਾ ਲੰਮੀ ਬਣ ਜੂਗੀ। ਇਹ ਵੀਰੇ ਪੰਜ ਤੋਂ ਸੱਤ ਦਿਨ ਦੀ ਕੱਚੀ ਆ। ਦੇਖੋ ਵੀਰ ਜੀ, ਇਸ ਤਰ੍ਹਾਂ ਵੀਰੇ ਆਪਾਂ ਲੈਨੇ ਆ, ਠੰਡੀ ਸੀਲ ਬੈੜ ਲੈਨੇ ਆ। ਉਦਾਂ ਵੀਰੇ ਇਕੱਲੇ ਨਾਗ ਨਹੀਂ ਪੂਰੇ ਕਰੀਦੇ, ਠੰਡੀ ਸੀਲ ਬੈੜ ਲੈਨੇ ਆ। ਦੇਖੋ ਵੀਰੇ ਸੈਨਿਕ ਬੈੜ ਦੀ। ਤੇ ਉਦੋਂ ਅੱਗੇ ਵੀਰੇ ਆ ਜਾਓ, ਇਹ ਵੀ ਵੀਰੇ ਦੂਜਾ ਸੂਆ ਸੂਈ ਆ। ਦੇਖੋ ਵੀਰੇ ਠੰਡੀ ਸੀਲ ਦੇਖ ਸਕਦੇ ਹੋ ਵੀਰੇ, ਐ ਕੱਲਾ ਕੱਲਾ ਮੁੱਠੀਆ ਥਣ ਨਿਖਰਮਾ ਵੀਰੇ। ਇਹ ਵੀ ਇੱਕ ਹਫਤਾ ਲਊ, ਬਿਲਕੁਲ ਬਰੀਕ ਲੂਈ ਦੀ ਹੈਗੀ ਆ ਵੀਰੇ। ਬਾਕੀ ਵੀਰੇ ਟਰਾਂਸਪੋਰਟ ਦੀ ਆਪਣੇ ਕੋਲ ਸੁਵਿਧਾ ਸਾਰੀ ਹੈਗੀ ਆ। ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਉਹ ਵੀਰ ਬੇਚਿੰਤ ਹੋ ਕੇ ਆ ਸਕਦਾਗਾ। ਤੇ ਉਹ ਫਿਰ ਆਪਾਂ ਇੱਕ ਦੂਜੇ ਵੀਰ ਦੀ ਆਪਾਂ ਸਾਂਝੀ ਬੈੜ ਪਾ ਦੇਣੇ ਆ। ਸਰਪੰਚ ਸਾਹਿਬ ਆ ਬੱਸੀ ਤੋਰੋ ਵੀਰੇ, ਬਿਲਕੁਲ ਖੀਰੀ ਬੱਸੀ ਆ ਦੁੱਧ ਦੰਦੀਆਂ ਦੇ ਵਿੱਚ। ਇਹਦੇ ਚੰਗਾ ਸੈਕਸਡ ਸੀਮਨ ਲੱਗਿਆ ਸੀ, ਉਹ ਸੀਮਨ ਦੀ ਬੱਸੀ ਦਿੱਤੀ ਆ ਵੀਰੇ ਨੇ। ਇਹਦੀ ਆਪ ਦੀ ਬੱਸੀ ਦੀ ਵੀ ਬਲੱਡ ਲਾਈਨ, ਜਿਹੜਾ ਅੱਗੇ ਇਹਦੇ ਮਗਰ ਬੱਚਾ ਹੈਗਾ ਵੀਰੇ ਉਹਦੀ ਵੀ ਬਲੱਡ ਲਾਈਨ ਆਪਣੇ ਕੋਲ ਸਾਰੀ ਹੈਗੀ ਆ, ਲਿਖਤੀ ਰੂਪ ਦੇ ਵਿੱਚ ਮਿਲੀ ਆ, ਲਿਖਤੀ ਰੂਪ 'ਚ ਦੇਵਾਂਗੇ। ਇਹਨੂੰ ਵੀਰੇ ਡਿਲੀਵਰੀ ਹੋਈ ਨਹੀਂ, ਉਹਦਾ ਬੱਚਾ ਦਿੱਤੇ ਨੂੰ ਵੀਰੇ ਤਕਰੀਬਨ ਵੀਹ ਪੱਚੀ ਮਿੰਟ ਹੋਇਆ, ਹਜੇ ਜੇਰ ਇਹਦੀ ਪੈਣੀ ਬਾਕੀ ਆ। ਇੱਕ ਮਿੰਟ ਰੋਕੋ ਸਰਪੰਚ ਸਾਹਿਬ। ਇਹਦੀ ਵੀਰੇ ਬੈਟ ਦੀ ਕੁਆਲਿਟੀ ਦੇਖੋ, ਚਾਰ ਚੁਫੇਰੇ ਨੂੰ ਐ ਨਿਖੜਵਾ ਗਿੱਠ ਗਿੱਠ ਤੇ ਥਣ ਲੱਗਿਆ ਵੀਰੇ, ਤੇ ਥਣ ਵੀ ਵੀਰੇ ਬਿਲਕੁਲ ਪਿਓਰ ਮੁੱਠੀ ਵਾਲਾ। ਤੋਰ ਦਿਓ ਜੀ ਦੋ ਘੜੀਆਂ ਵੀਰੇ, ਜਿਹੜਾ ਵੀਰ ਆ ਗਿਆ ਬੈਠ ਨਹੀਂ ਖੜ ਖੜ ਕੇ ਦੇਖੂਗਾ। ਤੇ ਇੱਕ ਯਾਰ ਵੀਰੇ ਦੁੱਧ ਸੋਹਣਾ ਚਵਾ ਜੂਗੀ, ਕਰਮ ਵਾਲੀ ਦੁੱਧ ਸੋਹਣਾ ਚਵਾ ਜੂ। ਇਸ ਤਰ੍ਹਾਂ ਦੇ ਵੀਰੇ ਨਗੀਨੇ ਹੁੰਦੇ ਆ Chhiniwal Kalan Dairy Farm ਤੇ, ਤਾਂ ਪੈਂਤੀ ਵਿਕਦੇ ਆ ਵੀਰੇ, ਪਹਿਲਾਂ ਗਿਣਤੀ ਵਾਲਾ ਮਾਲ ਨਹੀਂ ਰੱਖਦੇ। ਇਹਦੇ ਵਿੱਚ ਵੀਰੇ ਬੈੜਾਂ ਤਕਰੀਬਨ ਇਹ ਚਾਰ ਪੰਜ ਆ ਸੂਈਆਂ ਵੀ ਆ, ਇਹ ਸੂਈ ਵੀ ਸੀਗੀ, ਤੇ ਤਿੰਨ ਬੈੜਾਂ ਪਰੇ ਅਤੇ ਤਿੰਨ ਚਾਰ ਮਗਰ ਸੂਈਆਂ ਵੀ ਆ। ਸੂਏ ਦੇ ਵੀਰੇ ਮੇਰੇ ਹਿਸਾਬ ਨਾਲ ਗਿਆਰਾਂ ਕੁ ਨਗ ਹੋ ਜਾਣਗੇ। ਹੋ ਜਾਣਗੇ ਬੁੱਢੇ ਦੇ? ਹਾਂ ਹੋ ਜਾਣਗੇ। ਬਾਕੀ ਇੱਕ ਦੋ ਵੀਰੇ ਬੱਚੇ ਹੋਰ ਵੀ ਧਰਨਗੀਆਂ। ਆਹ ਬੈੜ ਚੰਗੀ ਆ ਵੀਰੇ, ਤਕਰੀਬਨ ਚੌਵੀ ਕਿਲੋ ਦੁੱਧ ਰੈਡੀ ਹੋਊ ਇਹਦੇ ਥੱਲੇ, ਚੌਵੀ ਕਿਲੋ ਦੁੱਧ ਰੈਡੀ ਹੋਊਗਾ। ਜੋੜਾ ਤੋਰ ਤੋਰ ਦਿਓ ਚਾਹੇ ਆ ਇੱਕ ਤੇ ਦੋ ਤੋਰ ਦਿਓ, ਆ ਵੀ ਤੋਰ ਦਿਓ ਬੱਸੀ।
ਇਹ ਵੀਰੇ ਦੂਜਾ ਸੂਆ ਸੂਈ ਆ, ਚੌਵੀ ਕਿਲੋ ਰੈਡੀ ਹੁਆ ਜੇ, ਬਿਲਕੁਲ ਤਾਜ਼ੀ ਆ ਇਹ ਚਾਰ ਪੰਜ ਦਿਨ ਦੀ। ਤੇ ਦੁੱਧ ਦੀ ਝਾਕ ਇਹਦੀ ਜ਼ਿਆਦੇ ਆ ਵੀਰੇ, ਵੀ ਜਾਣੀ ਦੀ ਅਠਾਈ ਉਨੱਤੀ ਕਿਲੋ ਤੱਕ ਜਾਣਾ ਚਾਹੀਦਾ ਕਰਮ ਵਾਲੀ ਨੂੰ। ਬਾਕੀ ਚਾਰੂ ਬਹੁਤ ਆ ਵੀਰੇ, ਚਾਰੂ ਬਹੁਤ ਆ ਵੀਰੇ, ਵੱਡੇ ਕੱਦ ਵੇਲ ਦੇ ਵਿੱਚ ਹੈਗੀ ਆ, ਬਰੀਕੀਆਂ ਬਹੁਤ ਆ ਵੀਰੇ। ਬੱਸੀ ਨੂੰ ਦੇਖੋ, ਲੇਵੇ ਤੇ ਨਾੜਾਂ ਦੇਖੋ ਬੱਸੀ ਦੇ। ਤੇ ਇਹ ਬੱਸੀ ਵੀ ਵੀਰੇ ਦੂਜਾ ਸੂਆ, ਦੂਜਾ ਸੂਆ ਸੂਈ ਸਵਾਈ। ਇਹ ਵੀਰੇ ਬਿਲਕੁਲ ਰਾਤੀ ਸੂਈ ਆ, ਰਾਤੀ ਸੂਈ ਆ, ਜੇਰ ਜੂਰ ਓਕੇ ਹੈਗੀ ਆ ਵੀਰੇ ਕਰਮ ਵਾਲੀ ਦੀ। ਤੇ ਜਿਹੜੀਆਂ ਆਪਣੇ ਕੋਲ ਵੀਰੇ ਬੈੜਾਂ ਸੂਈਆਂ ਨੇ, ਅੱਠ ਬੈੜਾਂ ਮਗਰ ਬੱਸੀਆਂ ਨੇ ਵੀਰੇ, ਸਿਰਫ ਤਿੰਨ ਬੱਸੇ ਆਏ ਨੇ। ਉਹ ਵੀ ਵੀਰੇ ਜਿਹੜੀਆਂ ਫਾਰਮ ਚੋਂ ਤਕਰੀਬਨ ਸਾਰੀਆਂ ਬੱਸੀਆਂ ਦਿੰਦੀਆਂ ਨੇ, ਕਿਉਂਕਿ ਵੀਰੇ ਸੈਕਸਡ ਸੀਮਨ ਲੱਗੇ ਵੇ ਆ ਵਿੱਚ। ਘਰੂ ਵੀਰਾਂ ਤੋਂ ਜਿਹੜੀਆਂ ਕੋਈ ਦੋ ਚਾਰ ਨਗ ਲਏ, ਉਹਨਾਂ ਦੇ ਵਿੱਚ ਵੀਰੇ ਬੱਸੇ ਲਾਜ਼ਮੀ ਆਏ ਹੈਗੇ ਨੇ। ਇਹ ਵੀਰੇ ਆਹ ਵਾਲੀ ਜਿਹੜੀ ਸੀਗੀ, ਇਹ ਦੂਜਾ ਸੂਆ ਗਈ, ਆਹ ਵੀ ਦੂਜਾ ਸੂਆ, ਛੇ ਦੰਦ ਆ ਵੀਰੇ। ਤੇ ਆਹ ਵੀਰੇ ਪਲੂਣ ਬੱਸੀ ਆ, ਚਾਰ ਦੰਦ ਆ। ਦੁੱਧ ਇਹਦੇ ਥੱਲੇ ਵੀ ਸੋਹਣਾ ਹੋਊਗਾ। ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂਗਾ, ਆ ਦੇਖ ਸਕਦੇ ਹੋ, ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂਗਾ। ਭਾ ਸਿਰ ਮਿਲੀ ਆ ਵੀਰੇ, ਭਾ ਸਿਰ ਦੇਵਾਂਗੇ। ਆ ਦੇਖ ਸਕਦੇ ਹੋ ਵੀਰੇ, ਠੰਡੀ ਸੀਲ ਦਾ ਅੰਤ ਕੋਈ ਨਹੀਂ ਕਰਮ ਵਾਲੀ ਦਾ ਵੀਰੇ। ਬਹੁਤ ਚੰਗੀ ਬੱਸੀ ਆ ਵੀਰੇ, ਪਲੂਣਾ, ਚਾਰ ਦੰਦ ਆ ਜੀ। ਇਸ ਤਰ੍ਹਾਂ ਕੋਈ ਵੀ ਬੱਚਾ ਵੀਰੇ ਤੋੜ ਦੋ ਸਰਪੰਚ ਸਾਹਿਬ, ਇਹ ਵੀ ਮਾੜੀ ਜੀ। ਤੇ ਆਹ ਵੈੜ ਵੀਰੇ ਹਜੇ ਕਹਿੰਦੀ ਤਾਜੀ ਸੂਈ ਆ, ਤਾਜੀ ਸੂਈ ਆ, ਤੇ ਇਹ ਰਾਤੀ ਸੂਈ ਆ। ਇਹਨੇ ਵੀ ਬੱਸੀ ਨੂੰ ਜਨਮ ਦਿੱਤਾ, ਦੇਖ ਸਕਦੇ ਹੋ ਵੀਰੇ, ਬੱਸੀ ਨੂੰ ਜਨਮ ਦਿੱਤਾ ਵੀਰੇ ਇਹਨੇ ਵੀ। ਥਣ ਥੁਣ ਇਹਨੂੰ ਬੱਸੀ ਬਹੁਤ ਚੰਗਾ ਲੱਗਾ। ਮਾੜੀ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਤੇ ਮਰਵਾ ਦਿਓ ਵੀਰੇ ਝਲਕ। ਪਲੂਣ ਬੱਸੀ ਵੀਰੇ, ਚਾਰ ਦੰਦ, ਪਰਸੋਂ ਦੀ ਸੂਈ ਆ, ਚੰਗੀ ਬੱਸੀ ਨਿਖਰੂਗੀ। ਭਾ ਸਿਰ ਮਿਲੀ ਆ ਵੀਰੇ, ਭਾ ਸਿਰ ਦੇ ਦਿਆਂਗੇ। ਤੇ ਆ ਜਾਓ, ਥੋੜਾ ਜਲਦੀ, ਵੀਡੀਓ ਜ਼ਿਆਦਾ ਲੰਬੀ ਬਣੂਗੀ। ਤੇ ਆਹ ਵਾਲੀ ਵੀਰੇ ਦੂਜਾ ਸੂਆ, ਵੱਡੇ ਕੱਦ ਵੇਲ ਦੇ ਵਿੱਚ ਚੰਗੇ ਚੰਗੇ ਦੁੱਧ ਵਾਲੀ, ਕਿਉਂ ਵੀਰਾਂ ਦੀ ਡਿਮਾਂਡ ਆ ਵੀਰੇ, ਅੱਜ ਜ਼ਿਆਦਾ ਕਰ ਚੰਗੀਆਂ ਵਹਿੜਾਂ ਮੰਗਦੇ ਆ। ਆ ਵੀਰੇ ਕ੍ਰੋਸ ਵਹਿੜ ਆ ਗਈ ਛੋਟੇ ਭਾਅ ਚ, ਤਕਰੀਬਨ ਹਫਤੇ ਦੀ ਕੱਚੀ ਆ। ਉਦੋਂ ਅੱਗੇ ਆ ਗਈ ਵੀਰੇ, ਅੱਗੇ ਆ ਗਈ ਵੀਰੇ ਗਰਮੀਆਂ ਦਾ ਤੋਹਫਾ, ਦੇਖ ਸਕਦੇ ਹੋ ਵੀਰ ਜੀ, ਦੂਜਾ ਸੂਆ ਵੀਰੇ, ਠੰਡੀ ਸੀਲ, ਤਕਰੀਬਨ ਸੂਣ ਨੂੰ ਪੰਜ ਚਾਰ ਦਿਨ ਨੂੰ, ਚੰਗੇ ਦੁੱਧ ਵਾਲੀ। ਉਦੋਂ ਅੱਗੇ ਵੀਰੇ ਇੱਕ ਇਹ ਆ ਗਈ ਤੀਜਾ ਸੂਆ। ਤੀਜੇ ਸੂਏ ਦੇ ਆਪਣੇ ਕੋਲ ਦੋ ਤਿੰਨ ਨਗ ਹੈਗੇ ਨੇ ਤੇ ਹਫਤੇ ਦੀ ਕੱਚੀ ਆ। ਪਰ ਵੀਰੇ ਆਪਾਂ ਨੂੰ ਜਾਣੀ ਦੀ ਰਿਪੋਰਟ ਬੈਠ ਦੀ ਬਹੁਤ ਸੋਹਣੀ ਮਿਲੀ, ਆਪਾਂ ਤਾਂ ਕਰਕੇ ਲਈ ਆ। ਉਦਾਂ ਚੰਗੀ ਆ, ਭਾ ਸਿਰ ਮਿਲੀ ਆ, ਭਾ ਸਿਰ ਦੇਵਾਂਗੇ ਵੀਰੇ। ਸਿਆਣਿਆਂ ਦੀ ਕਹਾਵਤ ਆ, ਭਾ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਵੀਰੇ ਆਪਣਾ ਭਾ ਸਹੀ ਆ, ਉਦੋਂ ਚੀਜ਼ ਨੇ ਵਿਕਣਾ। ਪਲੂਣ ਬੱਸੀ ਵੀਰੇ, ਦੋ ਦੰਦ, ਸੂਈ ਸਵਾਈ, ਠੰਡੀ ਸੀਲ ਆ, ਦੇਖ ਸਕਦੇ ਹੋ, ਸੂਈ ਸਵਾਈ, ਠੰਡੀ ਸੀਲ, ਦੋ ਦੰਦ। ਇਹ ਵੀਰੇ ਸਿਰਫ ਦੇ ਦਿਆਂਗੇ ਅਠਤਾਲੀ ਹਜ਼ਾਰ ਚ, ਜਿਹੜਾ ਮਰਜ਼ੀ ਵੀਰ ਆ ਜਾ। ਆਫਰ ਲਾਤਾ ਵੀਰੇ ਅੱਜ ਦੀ ਵੀਡੀਓ ਦੇ ਵਿੱਚ ਅਠਤਾਲੀ ਹਜ਼ਾਰ। ਉਦੋਂ ਅੱਗੇ ਆ ਜਾਓ ਵੀਰੇ, ਦੂਜਾ ਸੂਆ ਸੂਣ ਵਾਲੀ, ਦੂਜਾ ਸੂਆ ਸੂਣ ਵਾਲੀ, ਤੇ ਇਹ ਵੈੜ ਵੀ ਵੀਰੇ ਤਕਰੀਬਨ ਪੰਜ ਚਾਰ ਦਿਨ ਲਊਗੀ। ਉਦੋਂ ਅੱਗੇ ਆ ਜਾਓ ਵੀਰੇ, ਇਹ ਵੀ ਦੂਜਾ ਸੂਆ ਸੂਣ ਵਾਲੀ, ਜਰਸੀ ਕ੍ਰਾਸ, ਠੰਡੀ ਸੀਲ, ਠੰਡੀ ਸੀਲ ਆ ਵੀਰੇ ਕਰਮ ਵਾਲੀ, ਦੇਖ ਸਕਦੇ ਹੋ, ਭਾ ਸਿਰ ਆ। ਤੇ ਆਹ ਜੋੜਾ ਵੀਰੇ ਬਿਲਕੁਲ ਭਾ ਸਿਰ ਹੈਗਾ, ਆਫਰ ਆਗਾ, ਤੇ ਇਹ ਵੀ ਆਪਾਂ ਵੀਰਾਂ ਨੂੰ ਦੇ ਦਿਆਂਗੇ। ਤੇ ਬਾਕੀ ਵੀਰ ਜੀ ਆਪਣੇ ਪੰਜ ਨਗ ਹੋਰ ਵੀ ਆਉਣ ਵਾਲੇ ਹੈਗੇ ਆ, ਇਹ ਨਹੀਂ ਗੱਲ ਵੀ ਪੈਂਤੀ ਬੋਲ ਤੇ ਤੀਹ ਮਿਲਣਗੇ, ਪੈਂਤੀ ਬੋਲਿਆ ਵੀਰੇ ਪੈਂਤੀ ਮਿਲਣਗੇ। ਅੱਜ ਕੋਈ ਵੀ ਵੀਰ ਨਾ ਆਵੇ, ਕੱਲ ਨੂੰ ਨਗ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਕਿਸੇ ਕਿਸਮ ਦੀ ਕੋਈ ਬੋਲੀ ਨਹੀਂ ਹੋਣੀ, ਕਿਸੇ ਕਿਸਮ ਦਾ ਵੀਰ ਜੀ ਕੋਈ ਖਰਚਾ ਨਹੀਂ ਹੋਣਾ। ਕਨੈਕਟ ਨੰਬਰ ਆਪਣਾ ਦੁਬਾਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਆਪਣੀ ਕਿਸੇ ਵੀਰ ਨੇ ਲੋਕੇਸ਼ਨ ਲੈਣੀ ਆ ਤਾਂ WhatsApp ਤੇ ਹੈਲੋ ਕਰੋ, ਆਪਣੀ ਲੋਕੇਸ਼ਨ ਆਟੋਮੈਟਿਕ ਆ ਜਾਊਗੀ। ਬਾਕੀ ਵੀਰੇ ਐਂਡ ਤੇ ਇੱਕ ਚੀਜ਼ ਜ਼ਰੂਰ ਕਰ ਦੱਸਦਾ, ਇਹ ਸਾਹ ਵਾਲੀ ਚੀਜ਼ ਹੁੰਦੀ ਆ, ਕਿਤੋਂ ਵੀ ਨਗ ਲੈਣਾ ਚਾਹੇ ਸਾਡੇ ਕੋਲੋਂ ਵੀਰੇ, ਅਸੀਂ ਆਦਮ ਦੁੱਧ ਉੱਤੇ ਸਮਝੀ ਜਾਈਏ। ਆਪਦਾ ਵੀਰੇ ਦੇਖ ਕੇ ਨਿਰਖ ਪਰਖ ਨਾ ਲਓ, ਸੌ ਦਾ ਨੋਟ ਬਹੁਤ ਔਖਾ ਬਣਦਾ। ਸਾਡੇ ਘਰੇ ਵੀਰੇ ਚਾਹੇ ਪੰਜ ਦਿਨ ਦੀ ਟਰਾਈ ਲਾਓ, ਜਦੋਂ ਸਾਡੇ ਗੇਟੋਂ ਬਾਹਰ ਬਾਗੀ ਸਾਡੇ ਫਾਰਮ ਦੀ ਬੈਠ ਦੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਊਗੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਦੇ ਕੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।